ਮਾਨਯੋਗ ਡੀਜੀਪੀ ਪੰਜਾਬ ਅਤੇ ਆਈਜੀਪੀ patiala ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ patiala police ਲਗਾਤਾਰ ਬੜੀ ਸਰਗਰਮੀ ਨਾਲ ਕੋਈ ਵੀ ਜਦੋਂ ਸੰਗੀਨ ਅਪਰਾਧ ਹੁੰਦਾ ਹੈ ਤੇ ਉਹਦੀ ਤਫਤੀਸ਼ 'ਚ ਬੜੀ ਡੂੰਘਾਈ ਨਾਲ, ਸਾਇੰਟੀਫਿਕ ਤਰੀਕੇ ਨਾਲ, ਵਿਗਿਆਨਿਕ ਤਰੀਕੇ ਨਾਲ ਅਸੀਂ ਉਹਦੀ ਤਫਤੀਸ਼ ਕਰਦੇ ਹਾਂ। ਇਸੇ ਲੜੀ 'ਚ ਅੱਜ ਬਹੁਤ ਵੱਡੀ ਸਫਲਤਾ ਸਾਨੂੰ ਉਦੋਂ ਮਿਲੀ ਜਦੋਂ 48 ਨੰਬਰ ਮੁਕੱਦਮਾ ਖੇੜੀ ਗੰਡੀਆਂ ਥਾਣੇ ਦਾ, ਜਿਹੜਾ 302 ਕਤਲ ਦਾ ਮੁਕੱਦਮਾ ਦਰਜ ਹੋਇਆ ਸੀ, 11 ਜੂਨ ਨੂੰ ਜਿਹੜਾ ਮ੍ਰਿਤਕ ਬਲਵਿੰਦਰ ਸਿੰਘ ਵਾਸੀ ਪਬਰੀ ਸੀ, ਉਹਦੇ ਫਾਦਰ ਨੇ ਅਰਾਊਂਡ 7:30 ਵਜੇ ਇਤਲਾਹ ਦਿੱਤੀ ਕਿ ਉਹਦਾ ਬੇਟਾ ਜਿਹੜਾ ਦੋਧੀ ਆ, ਦੁੱਧ ਦਾ ਕੰਮ ਕਰਦਾ ਆ, ਉਹ ਅੱਜ ਦੁੱਧ ਲੈ ਕੇ ਨਿਕਲਿਆ ਸੀ ਪਰ ਹੁਣ ਤੱਕ ਵਾਪਸ ਨਹੀਂ ਆਇਆ। Immediately SPD Harbir Atwal, DSP Ghanaut Raghbir Singh, incharge CIA Patiala Shaminder Singh, DSP D Sukhamrit Randhawa ਤੇ SHO ਖੇੜੀ ਗੰਡੀਆਂ ਸੁਖਵਿੰਦਰ ਸਿੰਘ, ਇਹਨਾਂ ਦੀ ਟੀਮਾਂ ਮੌਕੇ ਤੇ ਪਹੁੰਚੀਆਂ ਐਂਡ ਜਿਹੜੀ ਲਾਸ਼ ਆ ਉਹਨੂੰ ਬਰਾਮਦ ਕਰਕੇ ਤੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ। ਅੱਜ ਤਕਰੀਬਨ ਸਾਨੂੰ ਇਸ ਮੁਕੱਦਮੇ ਨੂੰ ਟਰੇਸ ਕਰਨ ਲਈ ਕੋਈ 20-25 ਦਿਨ ਦਾ ਸਮਾਂ ਲੱਗਿਆ, ਪਰ ਅੱਜ ਅਸੀਂ ਇਸ ਮੁਕੱਦਮੇ ਨੂੰ ਟਰੇਸ ਕਰਕੇ ਜਿਹੜੇ ਪੰਜੇ ਮੇਨ ਦੋਸ਼ੀ ਸੀਗੇ, ਜਿਨ੍ਹਾਂ ਨੇ ਬੜੀ ਬੇਰਹਿਮੀ ਨਾਲ ਇਸ ਬਲਵਿੰਦਰ ਸਿੰਘ ਵਾਸੀ ਪਬਰੀ ਨਾਂ ਦੇ ਵਿਅਕਤੀ ਦੀ ਕੁੱਟਮਾਰ ਕੀਤੀ ਤੇ ਉਹਦੀ ਜਿਹੜੀ ਲਾਸ਼ ਵੀ ਬਰਾਮਦ ਹੋਈ ਸੀ, ਇੱਕ ਚੋਏ 'ਚ ਸਿੱਟਤੀ ਸੀ ਲਾਸ਼ ਇਹਨਾਂ ਨੇ ਤੇ ਉਹਦੇ ਹੱਥ ਪੈਰ ਵੀ ਬੰਨੇ ਹੋਏ ਸੀ। ਹੱਥ ਪੈਰ ਬੰਨਣ ਦਾ ਕਲੀਅਰ ਮਤਲਬ ਆ ਕਿ ਉਹ ਮਾਰਕੁੱਟ ਦੀ ਵਿਰੋਧਤਾ ਕਰਦਾ ਹੋਣਾ। ਉਸ ਵਿਰੋਧਤਾ ਨੂੰ ਰੋਕਣ ਲਈ ਪਹਿਲਾਂ ਉਹਦੇ ਹੱਥ ਤੇ ਪੈਰ ਬੰਨੇ ਗਏ। ਉਹਦੇ ਬਾਅਦ ਉਹਨੂੰ ਇੱਟੇ, ਜਿਹੜੇ ਸਰੀਏ, ਰੋੜੇ, ਜੋ ਚੀਜ਼ ਇਹਨਾਂ ਦੇ ਹੱਥ 'ਚ ਸੀਗੀ, ਉਹਦੇ ਨਾਲ ਬੜੀ ਬੇਰਹਿਮੀ ਨਾਲ ਉਹਦਾ ਕਤਲ ਕੀਤਾ ਗਿਆ। ਇਹ ਕਤਲ ਦਾ ਮੁਕੱਦਮਾ ਟਰੇਸ ਅਸੀਂ ਕਰ ਲਿਆ ਆ, ਪੰਜੇ ਦੋਸ਼ੀ ਅਸੀਂ ਅਰੈਸਟ ਕਰ ਲਏ ਆ। ਤਿੰਨ ਦੋਸ਼ੀ ਦਮਨਹੇੜੀ ਪਿੰਡ ਦੇ ਰਹਿਣ ਵਾਲੇ ਆ ਤੇ ਇੱਕ ਦੋਸ਼ੀ ਜਿਹੜਾ ਪਬਰੀ ਪਿੰਡ ਦਾ। ਤੇ ਮੇਨ ਇਹਦੀ ਵਜ੍ਹਾ ਰੰਜਿਸ਼ ਇਹ ਸੀ ਕਿ 2018 'ਚ ਇਸ ਬਲਵਿੰਦਰ ਸਿੰਘ ਦਾ ਵਿਆਹ ਰਜਨੀ ਕੌਰ, ਰਜਨੀ ਬਾਲਾ ਨਾਮ ਦੀ ਜਿਹੜੀ ਜਨਾਨੀ ਆ, ਉਹਦੇ ਨਾਲ ਹੋਇਆ ਸੀ, ਪਰ ਉਸ ਰਜਨੀ ਬਾਲਾ ਨਾਮ ਦੀ ਜਨਾਨੀ ਦੇ ਨਜਾਇਜ਼ ਸੰਬੰਧ ਸੀਗੇ ਜਿਹੜਾ ਗੁਰਵਿੰਦਰ ਸਿੰਘ ਉਰਫ ਮੌਂਟੀ, ਜਿਹੜਾ ਦਮਨਹੇੜੀ ਦਾ ਰਹਿਣ ਵਾਲਾ ਆ, ਉਸ ਦੇ ਨਾਲ ਇਸ ਲੇਡੀ ਦੇ ਵਿਆਹ ਤੋਂ ਪਹਿਲਾਂ ਦੇ ਹੀ ਨਜਾਇਜ਼ ਸੰਬੰਧ ਸੀਗੇ। ਵਿਆਹ ਤੋਂ ਬਾਅਦ ਨਜਾਇਜ਼ ਸੰਬੰਧਾਂ ਤੋਂ ਉਹਦਾ ਹਸਬੈਂਡ ਜਿਹੜਾ ਉਹ ਰੋਕਦਾ ਸੀ। ਉਸੇ ਖੁੰਦਕ 'ਚ ਆ ਕੇ ਇਹਨੇ ਜਿਹੜਾ ਆ ਆਪਣੇ ਆਸ਼ਿਕ ਨੂੰ, ਗੁਰਵਿੰਦਰ ਸਿੰਘ ਉਰਫ ਮੌਂਟੀ ਨੂੰ ਕਿਹਾ ਕਿ ਵੀ ਆਪਾਂ ਨੂੰ ਰੋਕਦਾ ਆ, ਇਹਦੀ ਮਰਡਰ ਦੀ ਆਪਾਂ ਪਲਾਨਿੰਗ ਕਰਦੇ ਹਾਂ। ਉਹਨੇ ਅੱਗੇ ਜਿਹੜੇ ਆਪਣੇ ਬਾਕੀ ਹੋਰ ਕਾਤਲ ਸੀਗੇ, ਹਰਬੰਸ ਸਿੰਘ ਉਰਫ ਹੈਪੀ, ਜਸਵਿੰਦਰ ਸਿੰਘ ਉਰਫ ਕੱਛੂ ਤੇ ਬਲਵਿੰਦਰ ਸਿੰਘ ਉਰਫ ਬੱਬੀ, ਇਹਨਾਂ ਨੂੰ ਮੇਨ ਦੋਸ਼ੀ ਜਿਹੜਾ ਗੁਰਵਿੰਦਰ ਸਿੰਘ ਉਰਫ ਮੌਂਟੀ ਨੇ 2 ਲੱਖ ਰੁਪਈਏ ਦੀ ਰਕਮ ਵੀ ਆਫਰ ਕੀਤੀ ਕਿ ਆਪਾਂ ਇਹਦੀ ਪ੍ਰੋਪਰ ਰੇਕੀ ਕਰਕੇ ਇਸ ਬੰਦੇ ਨੂੰ ਮਾਰਾਂਗੇ ਤੇ ਜਦੋਂ ਇਹ ਕੰਮ ਤਮਾਮ ਹੋ ਗਿਆ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰਿਆਂ ਨੂੰ ਰਲ ਮਿਲ ਕੇ 2 ਲੱਖ ਰੁਪਈਆ ਦੇਵਾਂਗਾ। ਤੇ ਬੜੀ ਬੇਰਹਿਮੀ ਨਾਲ ਕੀਤਾ ਹੋਇਆ ਹੈ ਅੰਨ੍ਹਾ ਕਤਲ ਜਿਹੜਾ ਆ, ਜਿਹਦੇ ਬਾਰੇ ਕੋਈ ਸੁਰਾਗ ਨਹੀਂ ਸੀ, ਕੋਈ ਬਹੁਤੇ ਉੱਥੇ ਸੀਸੀਟੀਵੀ ਕੈਮਰੇ ਨਹੀਂ ਸੀ, ਕਿਉਂਕਿ ਦਿਹਾਤੀ ਏਰੀਆ ਸੀਗਾ। ਤੇ ਅਸੀਂ ਬੜੇ ਵਿਗਿਆਨਿਕ ਤਰੀਕੇ ਨਾਲ ਟੈਕਨੀਕਲੀ ਐਨਲਾਈਜ਼ ਕਰਦੇ, ਕਈ ਲੋਕਾਂ ਨੂੰ ਇੰਟਰੋਗੇਟ ਕਰਦੇ, ਅਸੀਂ ਅੱਜ ਇਹ ਅੰਨ੍ਹਾ ਕਤਲ ਜਿਹੜਾ ਹੈ ਟਰੇਸ ਕਰ ਲਿਆ। ਹਾਂ, ਇਹ ਕਰਾਉਣਾ ਚਾਹੁੰਦੇ ਸੀ ਜੀ, ਪਰ ਉਹ ਗੱਲ ਸਿਰੇ ਨਹੀਂ ਚੜ੍ਹੀ ਤੇ ਉਸ ਚੀਜ਼ ਦੀ ਖੁੰਦਕ ਇਹਨੇ ਰੱਖੀ ਤੇ ਵਿਆਹ ਤੋਂ ਬਾਅਦ ਵੀ ਆਪਣੇ ਨਜਾਇਜ਼ ਸੰਬੰਧ ਜਿਹੜੇ ਆ ਉਹ ਆਪਣੇ ਪੁਰਾਣੇ ਆਸ਼ਿਕ ਨਾਲ ਇਹਨੇ ਆਪਣੇ ਕਾਇਮ ਰੱਖੇ। ਉਸੇ ਖੁੰਦਕ 'ਚ ਆ ਕੇ ਇਹਨਾਂ ਨੇ ਜਿਹੜਾ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇੱਥੇ ਤੁਹਾਡੇ ਰਾਹੀਂ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਹ ਲਾਸਟ ਜਿਹੜਾ ਸਾਡਾ ਕਤਲ ਸੀ, ਇਹ ਵੀ ਅਸੀਂ ਟਰੇਸ ਕਰ ਲਿਆ। ਹੁਣ ਪਟਿਆਲੇ ਜ਼ਿਲ੍ਹੇ 'ਚ ਕੋਈ ਵੀ ਕਤਲ ਦੀ ਵਾਰਦਾਤ ਜਿਹੜੀ ਹੈਗੀ ਆ ਉਹ ਅਨਟਰੇਸ ਨਹੀਂ ਹੈਗੀ। ਜਿੰਨੇ ਵੀ ਕਤਲ ਪਟਿਆਲੇ ਜ਼ਿਲ੍ਹੇ 'ਚ ਪਿਛਲੇ ਕੁਝ ਸਮੇਂ 'ਚ ਹੋਏ ਆ, ਉਹ ਸਾਰੇ ਅਸੀਂ, ਇਹ ਸਾਡਾ ਲਾਸਟ ਜਿਹੜਾ ਰਹਿੰਦਾ ਸੀ, ਬੜੀ ਮਿਹਨਤ ਨਾਲ ਸਾਡੇ ਅਫਸਰਾਂ ਨੇ ਇਹਨੂੰ ਵੀ ਟਰੇਸ ਕਰ ਲਿਆ।